ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੇ ਨੇ ਤਿੰਨ ਪਸ਼ੂ ਆ, ਤਿੰਨ ਦੇ ਤਿੰਨ ਬਹੁਤ ਸ਼ਾਨਦਾਰ ਨੇ। ਆਓ ਇਹਦੇ ਬਾਰੇ ਲਈਏ ਵੀਰ ਕੋਲੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਸਿਹਤਾਂ ਵੀਰ ਜੀ?
ਵਧੀਆ ਵਧੀਆ, ਕਿਰਪਾ ਜੇ, ਤੁਸੀਂ ਦੱਸੋ ਆਪਣੀ।
ਵਧੀਆ ਵੀਰ ਜੀ, ਵਧੀਆ ਸਭ ਮਹਾਰਾਜ ਦੀ ਕਿਰਪਾ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ। ਤੇ ਵੀਰ ਜੀ ਨਾਂ ਦੱਸ ਦਿਓ ਆਪਣਾ।
ਹਾਂਜੀ ਹਾਂਜੀ। ਨਾਮ ਉੱਤਮ ਸਿੰਘ ਜੀ, ਸਨ ਆਫ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ। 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 ਹਾਂਜੀ।
ਨਜ਼ਦੀਕ ਹੈਗਾ ਜੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ ਅੱਡਾ ਤਲਵੰਡੀ ਰਾਮਾ ਤੇ ਬਿਲਕੁਲ ਦੇ ਨੇੜੇ ਕਠਿਆਲਾ ਪਿੰਡ ਜੇ। ਫੋਨ ਨੰਬਰ 98554 76701, ਦੂਸਰਾ ਨੰਬਰ ਜੇ 98142 56054।
ਠੀਕ ਹੈ ਜੀ। ਕਿੰਨੇ ਪਸ਼ੂ ਅੱਜ ਵੀਰ ਜੀ ਕੋਲ ਹੈ?
ਅੱਜ ਵੀ ਜੀ ਟੋਟਲ ਤਿੰਨ ਪਸ਼ੂ ਜੇ, ਪਸ਼ੂ ਤੇ ਪੰਜ ਹੀ, ਦੋ ਗਾਵਾਂ ਸੀ ਤੇ ਉਹ ਵਿੱਚੋਂ ਵੇਚੀਆਂ ਜੇ। ਤੇ ਵੀਰ ਜੀ ਇੱਕ ਵੈੜ ਜਰਸੀ ਹੋਰ ਆਉਣ ਵਾਲੀ ਆ, ਘੰਟੇ ਤੱਕ ਆ ਜੇ, ਦੋ ਤੱਕ ਆ ਜੇ।
ਠੀਕ ਹੈ ਜੀ। ਅੱਛਾ ਜੀ।
ਬਹੁਤ ਹੀ ਦੂਜੇ ਸੂਏ ਬਰੀਡ ਵਾਲੀ 10 ਦਿਨ ਲੈਂਦੀ ਜੇ।
ਠੀਕ ਹੈ ਜੀ।
ਉਹ ਵੀਰ ਕੋਈ ਫੋਨ ਕਰਕੇ ਪੁੱਛ ਸਕਦਾ, ਨਾਲ ਉਹਨੂੰ ਪਾ ਦਾਂਗੇ।
ਠੀਕ ਹੈ ਜੀ। ਹਾਂਜੀ, ਫੋਨ ਕਰਕੇ ਕੋਈ ਵੀਰ।
ਤੇ ਇੱਕ ਛੋਟੀ ਕੱਟੀ ਬੜੀ ਬਰੀਡ ਦੀ ਆਪਣੇ ਕੋਲ ਅੱਜ ਆਉਣੀ ਜੇ, 8 ਮਹੀਨਿਆਂ ਦੀ ਕੱਟੀ ਜੇ, ਝੋਟੀ ਤਿਆਰ ਹੋਈ ਆ। ਤੇ ਉਹ ਵੀਰ ਕੋਈ ਫੋਨ ਤੇ ਕਨੈਕਟ ਕਰ ਲਿਓ, ਦੱਸ ਦਾਂਗੇ।
ਠੀਕ ਹੈ ਜੀ। ਹਾਂਜੀ, ਕੋਈ ਵੀਰ ਆ ਕਿੰਨੇ, ਹਾਂਜੀ, ਉਹ ਨਾ ਫੋਨ ਤੇ ਉਹਨੂੰ ਪਾ ਦਿਓ ਹਨਾ ਫੋਟੋ।
ਹਾਂਜੀ ਹਾਂਜੀ। ਅੱਜ ਆਪਾਂ ਪਹਿਲੇ ਨੰਬਰ ਤੇ ਇਹ ਦਿਖਾ ਦਿੰਦੇ ਆ ਝੋਟੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੀਰ ਜੀ ਗੱਭਣ ਆ?
ਹਾਂਜੀ, ਇਹ ਗੱਭਣ ਜੇ, ਦੂਜਾ ਸੂਆ ਜੇ ਝੋਟੀ ਦਾ।
ਅੱਛਾ ਜੀ।
3 5 ਲਾ ਜੇ, 7 ਲਾ ਜੇ, ਹਫਤੇ ਦੇ ਅੰਦਰ ਤਾਂ ਝੋਟੀ ਸੂਵੇਗੀ। ਚੰਗੀ ਤਿਆਰ ਥੱਲੇ ਹੋਣੀ, ਚੰਗੀ ਸਾਂਭੀ ਕਿਸੇ ਨੇ ਕਿ ਪਰੀ ਚੂਰੀ ਝੋਟੀ ਜੇ।
ਠੀਕ ਹੈ ਜੀ। ਬਿਲਕੁਲ ਜੀ। ਆਹ ਵੇਖੋ ਵੀਰ ਜੀ, ਥਣ ਥੁਣ ਦੀ ਕੁਆਲਿਟੀ ਵੇਖੋ, ਬਹੁਤ ਸ਼ਾਨਦਾਰ ਆ।
ਆਂਦਾ ਗਿਆ ਥੱਲੇ ਜੇ ਤਿਆਰ ਹੋਣੀ ਹੈ ਵੇਖ।
ਚੰਗੀ ਖੁੱਲੇ ਲੈਵੇ ਦੀ ਆ ਮੈਂ।
ਬਾਕੀ ਉੱਤੇ ਮੰਜਾ ਰਹਿੰਦਾ, ਚੌੜੀ ਵੇਖੋ ਪੂਰੀ ਵੱਡੀ ਮੈਂ ਜੇ, ਛੋਟੀ ਨਹੀਂ
ਬਿਲਕੁਲ ਬਿਲਕੁਲ ਵੀਰ ਜੀ, ਵੱਡੀ ਮੈਂਹ ਆ, ਫੁੱਲ ਸਾਈਜ਼ ਆ, ਵਜਨ ਵਜਨ ਬਹੁਤ ਜ਼ਿਆਦਾ, ਥਣ ਥੁਣ ਬਹੁਤ ਸਪੈਸ਼ਲ ਲੱਗਾ। ਖੋਲੋ ਵੀਰ ਜੀ, ਤੋਰ ਦਿਓ। ਆ ਵੇਖੋ ਵੀਰ ਜੀ, ਬਿਲਕੁਲ ਬਿਲਕੁਲ ਵੱਡੀ ਮੈਂਹ ਆ ਜੀ।
ਵੱਡਿਆਂ ਜੋੜਾਂ ਦੀ ਮੈਂ।
ਕੋਈ ਵੀਰ ਇੱਥੇ ਆਊਗਾ ਉਹਨੂੰ ਪਸੰਦ ਜ਼ਰੂਰ ਮੈਂਹ ਆਊਗੀ, ਦੁੱਧ ਵਾਲੀ ਮੈਂਹ ਆ। ਇਹ ਵੀਰ ਜੀ ਕਿੰਨਾ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਇਹਦਾ ਪਿਛਲੇ ਸੂਏ ਦਾ?
ਦੇਖੋ ਵੀਰ ਜੀ, ਜਿੱਡੀ ਚੌੜੀ ਮੈਂ, ਦੁੱਧ 14, 15, 16 ਲੀਟਰ ਵੀ ਕਰ ਸਕਦੀ ਹੈ ਸਾਂਭ ਤੇ ਵੀਰ ਜੀ।
ਬਿਲਕੁਲ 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 ਜੀ।
ਹਾਂਜੀ ਹਾਂਜੀ। ਬਾਕੀ ਚੋਣ ਚਾਂ ਦੀ ਬੜੀ ਓਕੇ ਆ, ਥਾਂ ਤੋਂ ਚੰਗਾ ਲੱਗਾ ਜੀ।
ਠੀਕ ਹੈ ਜੀ। ਅੱਛਾ, ਪਤਲੇ ਚੰਮ ਚ ਵੀਰ ਜੀ ਆ ਗਈ ਮੈਂਹ, ਹਨਾ ਜੀ?
ਪਤਲੀ ਪਤਲੀ ਚੱਲ ਰਹੀ ਹੈ ਵੀਰ ਜੀ,
ਪਤਲੇ ਚੰਮ ਚ ਮੈਂਹ ਆ ਗਈ ਆ, ਸਾਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਮੈਂਹ ਦੀਆਂ।
ਦੁੱਧ ਵਾਲੇ ਨਾਲੋਂ ਨਾਲ ਹੁੰਦਾ,
ਲੇਵੇ ਲੂਵੇ ਦੀ ਬਹੁਤ ਜ਼ਿਆਦਾ ਖੁੱਲੀ ਆ ਮੈਂਹ, ਵੱਡੀ ਮੈਂਹ ਆ ਜੀ।
ਇਹ ਤਿਆਰ ਹੁੰਦੀ ਹੈ। ਹਾਂਜੀ,
ਠੀਕ ਹੈ ਜੀ। ਇਹ ਵੀਰ ਜੀ ਦਿਨ ਕਿੰਨੇ ਲੈ ਜੂ ਬਾਕੀ ਦੱਸਿਆ?
ਦਿਨ ਵੀਰ ਜੀ ਹਫ਼ਤੇ ਦੇ ਅੰਦਰ ਤਿਆਰ ਹੋਏ ਨਹੀਂ, ਸੂਬਣੀ ਆ। ਹਾਂਜੀ, ਹਫ਼ਤਾ ਲੈ ਜਾਓ, ਮੰਨ ਲਓ ਕੋਈ ਇੱਕ ਦੋ ਦਿਨ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ ਜੇ।
ਇੱਕ ਹਫਤਾ ਲੈ ਜੂ ਹਨਾ ਜੀ, ਹਫਤਾ 10 ਦਿਨ ਖੜਦੀ ਆ।
ਬਾਕੀ ਮੈਂ ਜਿਹੜੀ ਇਹ ਦੁੱਧ ਲਈ ਨਿਕਲੇਗੀ ਝੋਟੀ ਜਿਹੜੀ ਆ, ਵੱਡੀ ਮੈਂ ਜੇ, ਵਜਨਦਾਰ ਮੈਂ ਆ, ਕਵਰ ਪਤਲੀ ਚਮੜੀ ਦੀ ਆ ਬਿਲਕੁਲ ਜੀ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ ਵੱਡੀ ਮੈਂਹ ਆ ਜੀ, ਖੁੱਲੇ ਲੇਵੇ ਦੀ ਹਨਾ ਜੀ, ਵਜਨਦਾਰ ਪਤਲੇ ਚੰਮ ਚ ਮੈਂਹ ਆ ਗਈ ਆ।
ਆ ਵੇਖੋ ਜੀ, ਹੋਈ ਆ।
ਬਿਲਕੁਲ ਬਿਲਕੁਲ ਜੀ। ਸਿੰਗਲ ਹੱਡੀ ਆ ਗਈ ਮੈਂਹ ਦੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਦੁੱਧ ਵਾਲੀਆਂ ਜੀ।
ਹਾਂਜੀ ਹਾਂਜੀ, ਆ ਬਿਲਕੁਲ ਦੁੱਧ ਵਾਲੀ ਸਿੰਗਲ ਹੱਡੀ ਦੀ ਹੈ।
ਬਿਲਕੁਲ ਸਿੰਗਲ ਹੱਡੀ ਦੀ ਆ ਗਈ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ।
ਵੀਰ ਜੀ ਕੀ ਰੇਟ ਆ ਇਹਦਾ?
ਵੀਰ ਜੀ, ਸਾਰੇ ਵੀਰ ਜਿਹੜੇ ਵੀਡੀਓ ਵੇਖਣ ਦੇ ਸਿਆਣੇ, ਸਾਰਿਆਂ ਵਿਸਾਖੀ ਮੰਡੀ ਬੱਲਾ ਵੇਖ ਹੀ ਲਈ ਆ ਤੇ ਰੇਟ ਦਾ ਸਾਰਿਆਂ ਨੂੰ ਪਤਾ ਹੀ ਆ ਵੀ ਜੋ ਅੱਜ ਕੱਲ੍ਹ ਚੱਲਣ ਡਿਆ ਆ, ਕਿਉਂਕਿ ਉਹ ਮੈਂ ਜੇ ਬੱਲਾ ਮੰਡੀ ਗਈ ਹੁੰਦੀ ਇਹਦਾ ਵੀ ਕਿਸੇ 2 ਲੱਖ 1.5 ਲੱਖ ਮੰਗਣਾ ਸੀ, ਪਰ ਆਪਣਾ ਪੱਕਾ ਅੱਡਾ, ਆਪਣਾ ਰੇਟ ਅੱਜ ਨਾਰਮਲ ਹੋਏਗਾ ਤਾਂ ਹੀ ਮਾਲ ਵਿਕੇਗਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਨਾਲੇ ਪਹਿਲੀ ਵੀਡੀਓ ਤੁਹਾਡੇ ਚੈਨਲ ਤੇ ਪੈਣ ਲੱਗੀ ਆ, ਤੇ ਅਸੀਂ ਵੀ ਚਾਹੁੰਦੇ ਜਿਹੜਾ ਮਾਲ ਵੀਰ ਖੜੇ ਉਹਨੂੰ ਵੀ ਕੋਈ ਰਿਆਇਤ ਨਾਲ ਪਏ ਤੇ ਤਾਂ ਹੀ ਫਾਇਦਾ ਆ।
ਹਾਂਜੀ ਹਾਂਜੀ ਵੀਰ ਜੀ। ਬਿਲਕੁਲ, ਹਾਂਜੀ।
ਬਾਕੀ ਮੁੱਲ ਕਰਾਉਂਦਾ 140 ਕਰਾ ਲਓ, 35 ਕਰਾ ਲਓ, 1.10 ਦੀ ਦੇ ਦਾਂਗੇ ਵੀਰ ਜੀ।
ਹਾਂਜੀ। 1.10 ਦੀ ਮਾਨਤਾਨ ਵੀਰ ਜੀ।
ਹਾਂਜੀ ਹਾਂਜੀ। ਮਾਣ ਜੀ ਤੁਸੀਂ ਪਹਿਲੀ ਆਏ ਕਰਨਾ ਕਿਉਂ ਨਹੀਂ, ਕਰਾਂਗੇ ਮਾਣ ਵੀ। 2000 ਹੀ ਹੋਰ ਛੱਡ ਦਾਂਗੇ, ਘੱਟ ਦੀ ਦੇ ਦਾਂਗੇ।
ਪੂਰੇ 5 ਦੀ ਵੀਰ ਜੀ ਜਾਣ ਦਿਓ।
ਚਲੋ ਜੇ ਕਹਿ ਤਾ ਵੀਰ ਜੀ, ਮੈਂ ਜਿਹੜੀ ਆ 1.35 ਦੀ, 40 ਦੀ, 25 ਦੀ ਹੱਕ ਰੱਖਦੀ ਆਪਣੇ ਆਪ ਵਿਕਣ ਦਾ, ਪਰ ਜੇ ਕਹਿ ਤਾ ਅੱਜ 1.5 ਦੀ ਤੇ 1.5 ਦੀ ਦੇ ਦਾਂਗੇ।
ਬਿਲਕੁਲ ਹੱਕ ਰੱਖਦੀ ਹੈ ਜੀ, ਵਜਨ ਫੁੱਲ ਆ ਮੈਂ ਦਾ। ਵੇਖੋ ਜੀ ਵੀਰ ਜੀ ਨੇ ਜਾਇਜ਼ ਹੀ ਕਹਿਤਾ ਹੈ ਮੁੱਲ 1.5 ਦੀ।
ਵੱਡੀ ਵੱਡੀ ਮੈਂ ਛੋਟੀ। ਹਾਂਜੀ।
ਵੱਡੀ ਮੈਂ ਆ, 1.5 ਦੀ ਵੀਰ ਕਹਿੰਦਾ ਦੇ ਦਾਂਗੇ। ਸਾਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ, ਵਜਨ ਫੁੱਲ ਆ ਮੈਂ ਦਾ। ਤੇ ਬਾਕੀ ਕੋਈ ਵੀਰ ਇੱਥੇ ਚੱਲ ਕੇ ਆਊਗਾ, ਉਹਨੂੰ ਪਸੰਦ ਜ਼ਰੂਰ ਮੈਂ ਆਊਗੀ ਜੀ।
ਬਾਕੀ ਵੀਰ ਕੋਈ ਫੋਨ ਲਾਏ ਇੱਕ ਵਾਰੀ ਹੋਰ ਹੀ ਮਾਨਤਾ ਜੇ ਥੋੜਾ ਬਹੁਤਾ ਹੋ ਸਕੇ ਕਰਾਂਗੇ ਆਏ ਗਏ ਵੀਰ ਦਾ
ਠੀਕ ਹੈ ਜੀ, ਵੀਰ ਜੀ ਕਹਿੰਦੇ ਆਏ ਗਏ ਵੀਰ ਦਾ ਹੋਰ ਮਾਨਤਾਨ ਕਰਾਂਗੇ, ਹਨਾ ਜੀ?
ਕਰਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ, ਆ ਗਈ ਦੂਜੇ ਨੰਬਰ ਤੇ ਜੀ।
ਇਹ ਵੀ ਦੂਜਾ ਸੂਆ ਜੇ ਝੋਟੀ ਦਾ ਵੀਰ ਜੀ, ਤੇ ਬੱਚਾ ਮਗਰ ਦੇ ਹੈ ਨਹੀਂ ਜੇ ਸੂਈ ਨੂੰ ਕੋਈ ਵੀਰ 10 ਦਿਨ ਲਾ ਲੇ, ਮਹੀਨਾ ਲਾ ਲੇ, ਡੇਢ ਲਾ ਲੇ।
ਹਾਂਜੀ। ਅੱਛਾ ਜੀ।
ਬਾਕੀ ਘਰ ਵਾਲੇ ਦੇ ਕਹਿਣ ਦੇ ਮੁਤਾਬਕ ਤੇ ਡੇਢ ਮਹੀਨਾ 2 ਦਿਨ ਅੰਦਰ ਸੂਈ ਨੂੰ ਹੋਇਆ ਆ।
ਠੀਕ ਹੈ ਜੀ।
ਬਾਕੀ ਬੱਚਾ ਨਹੀਂ ਹੈਗਾ ਮਗਰ, ਬਾਕੀ ਝੋਟੀ ਦੁੱਧ ਵਾਲੀ ਆ।
ਦੁੱਧ ਆ ਠੀਕ, ਦੁੱਧ ਵਾਲੀ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਕੱਲੀਆਂ ਕੱਲੀਆਂ ਨਾੜਾਂ ਦੀਆਂ ਵਿਖਾਓ ਝੋਟੀ ਦੀਆਂ ਥੱਲਿਓਂ ਪਤਲੀ ਜਾਣੀ ਵੇਖੋ, ਚੱਡੀ ਦੀ ਵੇਖੋ ਸਾਫ, ਕੱਲਾ ਕੱਲਾ ਥਣ ਲੱਗਾ ਜੀ।
ਆ ਵੇਖੋ ਵੀਰ ਜੀ।
ਆਹ ਮਿਲਕ ਵੈਨ ਦੀ ਦਿਖਾਓ ਇੱਕ ਵਾਰੀ, ਦੇਖੋ ਕਿੱਡੀ ਮੋਟੀ ਦੁੱਧ ਵਾਲੀ ਲੱਗੀ ਨਾੜ।
ਬਿਲਕੁਲ ਬਿਲਕੁਲ ਜੀ। ਬਿਲਕੁਲ। ਦੁੱਧ ਵਾਲੀ ਝੋਟੀ ਆ ਜੀ, ਲੇਵੇ ਲੂਵੇ ਦੀ ਬਹੁਤ ਖੁੱਲੀ ਆ, ਚੰਗੀ ਝੋਟੀ ਆ ਜੀ। ਤੇ ਵੇਖੋ ਵੀਰ ਜੀ ਨੇ ਦੱਸਤਾ ਵੀ ਬੱਚਾ ਮਰ ਗਿਆ ਇਹਦਾ। ਖੋਲੋ ਵੀਰ ਜੀ, ਖੋਲੋ।
ਲਓ ਜੀ, ਹੋਰ ਤੇ ਦਿਖਾਓ
ਚੰਗੀ ਝੋਟੀ ਆ ਜੀ, ਕੱਦ ਕਾਠ ਵੀ ਫੁੱਲ ਆ, ਕੱਦ ਵੀ ਬਹੁਤ ਚੰਗਾ ਝੋਟੀ ਦਾ, ਪਰ ਥੋੜਾ ਜਿਹਾ ਲਿੱਸਾਪਨ ਆ ਗਿਆ ਝੋਟੀ ਦਾ, ਸਾਂਭੀ ਨਹੀਂ ਗਏ ਵੀਰ ਨੇ।
ਸਿੰਘ ਸੰਗ ਦੀ ਸਾਫ
ਬਾਕੀ ਦੁੱਧ ਵਾਲੀ ਝੋਟੀ ਆ ਜੀ।
ਦੰਦੋਂ ਦਾ ਗੈਪ ਬੜਾ ਵਧੀਆ ਲੱਗਾ ਜੀ।
ਬਿਲਕੁਲ ਬਿਲਕੁਲ। ਆ ਵੇਖੋ ਵੀਰ ਜੀ, ਥਣ ਵੀ ਵਿੱਥ ਵਿੱਥ ਤੇ ਆ ਝੋਟੀ ਦਾ, ਚਮਕ ਵਾਲੀ ਆ। ਬਿਲਕੁਲ। ਕਿੰਨਾ ਦੁੱਧ ਦੱਸਿਆ ਵੀਰ ਜੀ?
ਵੀਰ ਜੀ ਵੇਖੋ, ਦੁੱਧ ਕਹਿਣ ਨੂੰ ਭਾਵੇਂ ਮੂੰਹ ਨਾਲ ਕਹਿਣਾ ਸੌਖਾ ਆ, ਤੇ ਜੋ ਲੀਟਰ ਮਾਰ ਕੇ ਉਹ ਭਰਨਾ ਔਖਾ ਜੇ।
ਹਾਂਜੀ ਹਾਂਜੀ।
ਮੂੰਹ ਨਾਲ ਹੀ 10 ਲੀਟਰ ਕਹਿ ਦਈਏ, 12 ਕਹਿ ਦਈਏ, ਕਿਉਂਕਿ ਹਰ ਕਿਸੇ ਵੀਰ ਨੇ ਇੱਥੇ ਵੀ ਚੋਣੀ ਆ, ਘਰ ਖਣ ਕੇ ਵੀ ਚੋਣੀ ਆ।
ਬਿਲਕੁਲ। ਹਾਂਜੀ।
ਦੁੱਧ ਜਿਹੜਾ ਪੱਕਾ ਗਰੰਟੀ ਵਾਲਾ 8 ਲੀਟਰ ਤੇ ਆ ਜੇ।
ਬਿਲਕੁਲ ਬਿਲਕੁਲ। 8 ਲੀਟਰ ਦੁੱਧ ਆ।
ਬਾਕੀ ਦੁੱਧ ਤੇ ਦੱਸਦਾ ਵੀ ਕਿਸੇ ਨੇ ਸਾਂਭ ਘੱਟ ਕੀਤੀ ਆ, ਬਾਕੀ ਮੈਂ ਦੁੱਧ ਵਾਲੀ ਆ, ਹੁਣ ਵੀ ਮੈਂ 10 ਤੋਂ 11 12 ਲੀਟਰ ਤੱਕ ਜਾਏਗੀ, ਕਿਉਂਕਿ ਇੰਨਾ ਕੋਈ ਖਾਸ ਟਾਈਮ ਸੂਈ ਨੂੰ ਨਹੀਂ ਆ, ਤਾਜੀ ਮੈਂ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਵੀਰ ਜੀ, ਲੇਵਾ ਦੱਸਦਾ ਮੈਂ ਦਾ ਵੀ ਤਾਜੀ ਆ ਜੇ।
ਬਾਕੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਲੇਵੇ ਤੋਂ ਪਤਾ ਲੱਗਦਾ ਮੈਂ ਤਾਜੀ ਆ, ਥਣ ਥੁਣ ਵੀ ਬਹੁਤ ਵਧੀਆ ਲੱਗੇ ਆ।
ਤਾਜੀ ਤਾਜੀ ਤੇ ਬਹੁਤ ਵਧੀਆ ਪਿਆ ਰਿਹਾ। ਤੇ ਬਾਕੀ ਵੱਡੀ ਗੱਲ ਹੁਣ ਮੈਂ ਪਹਾੜਾ ਠੰਡੀ ਧੀਰੀ ਆ, ਕੋਈ ਟੀਕੇ ਦੀ ਲੋੜ ਨਹੀਂ, ਪਹਾੜ ਦੀ ਲੋੜ ਨਹੀਂ, ਇੱਥੇ ਥੱਲੇ ਬਹਿ ਜਾਓ ਇਹਨੂੰ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂਜੀ ਹਾਂਜੀ, ਦੋਵੇਂ ਦੋਵੇਂ ਟਾਈਮ ਠੰਡੀ ਧੀਰੀ ਜੇ ਵੀਰ ਜੀ।
ਦੋਵੇਂ ਟਾਈਮ ਐਵੇਂ ਮਿਲ ਜਾਂਦੀ ਹੈ ਨਾ ਜੀ? ਕੀ ਮੁੱਲ ਆ ਇਹਦਾ ਵੀਰ ਜੀ?
ਵੀਰ ਜੀ ਵੇਖੋ, ਜੇ ਅੱਜ ਵੀ ਇਹਦੇ ਮਗਰ ਜਵਾਕ ਹੁੰਦਾ ਨਾ, ਮਹੀਨੇ ਦਾ ਵੀ ਹੁੰਦਾ, ਡੇਢ ਦਾ, ਤੇ ਇਹਦਾ ਵੀ ਆਪਾਂ ਵੀ 1 ਲੱਖ 20 ਦਾ 90,000 ਮੁੱਲ ਕਰਨਾ ਹੈ।
ਹਾਂਜੀ।
ਪਰ ਅੱਜ ਜਵਾਕ ਨਾ ਹੋਣ ਕਰਕੇ ਇਹਦਾ ਰੇਟ ਆਪਾਂ ਠਾਂ ਰੱਖਿਆ।
ਬਿਲਕੁਲ। ਹਾਂਜੀ।
ਇਹਦਾ ਹੁਣ ਵੀ ਕਰਾਉਣ ਨੂੰ ਭਾਵੇਂ 85 ਕਰਾ ਲਓ, 75 ਕਰਾ ਲਓ, 70,000 ਦੀ ਦੇ ਦਾਂਗੇ ਵੀਰ, 70 ਦੀ ਦੇ ਦਾਂਗੇ।
ਹਾਂ, 70,000 ਦੀ।
ਇੱਕ ਹੀ ਗੱਲ ਕਰ ਦਈਏ ਵੀਰ, ਪੂਰੇ 65,000 ਦੀ ਝੋਟੀ ਜਾਣ ਦਿਓ।
ਹਾਂਜੀ ਹਾਂਜੀ, 65 ਚ ਆਉਂਦੀ ਨੇ, ਅੱਜ ਕੱਲ੍ਹ ਕਹਿ ਤਾ ਤੁਸੀਂ ਦੇ ਦਾਂਗੇ ਵੀਰ ਜੀ, ਦੱਸੋ
ਵੇਖੋ ਜੀ, 65,000 ਦੀ ਵੀਰ ਨੇ ਝੋਟੀ ਕਹਿਤਾ, ਜਾਇਜ਼ ਮੁੱਲ ਕਰਤਾ।
ਤੁਸੀਂ ਕਹਿ ਤਾ, ਪਰ ਵੇਖੋ 85,000 90 ਦੀ ਝੋਟੀ ਆ, ਤਾਜ਼ੀ ਸੂਈ ਆ।
ਲੇਵਾ ਵੇਖੋ ਵੀਰ ਜੀ, ਬਿਲਕੁਲ ਬਿਲਕੁਲ ਬੱਚਾ ਹੁੰਦਾ ਤੇ ਵੀਰ ਜੀ ਬਿਲਕੁਲ ਹੈਗੀ ਜੀ, ਹੱਕ ਰੱਖਦੀ 85,000 ਦਾ।
ਵੇਖੋ ਨਾਲ ਵੇਖੋ। ਹਾਂਜੀ ਹਾਂਜੀ
ਚੰਗੀ ਝੋਟੀ ਆ, ਕੱਦ ਫੁੱਲ ਆ। ਠੀਕ ਹੈ ਜੀ, ਆ ਗਈ ਵੈੜ ਵੀਰ ਜੀ ਗਾੜੀ।
ਹਾਂਜੀ, ਇਹ ਗਾਂ ਸੂਈ ਤਾਜ਼ੀ ਜੇ, ਦੂਜਾ ਸੂਆ, ਮਗਰ ਐਰ ਸ਼ਹਿਰ ਦੀ ਬੱਸੀ ਬਹੁਤ ਟੌਪ ਦੀ, ਜਿਹੜੇ ਮਗਰਲੇ ਬੰਨੇ ਉਹ ਵਿਖਾਉਂਦੇ ਬਾਅਦ ਚ।
ਅੱਛਾ ਜੀ, ਠੀਕ ਹੈ ਜੀ।
ਸੂਈ ਨੂੰ ਕੋਈ ਇਹਨੂੰ 5-6 ਦਿਨ ਹੋ ਗਏ ਜੇ।
ਆ ਵੇਖੋ ਵੀਰ ਜੀ, ਥਣ ਥੁਣ ਬਹੁਤ ਸਪੈਸ਼ਲ ਲੱਗਿਆ ਇਹਨੂੰ ਵੀ, ਚੰਗਾ ਥਣ ਲੱਗਿਆ ਜੀ। ਠੀਕ ਹੈ ਜੀ, ਇਹਦੇ ਬਾਰੇ ਦੱਸਿਓ ਵੀਰ ਜੀ ਦੁੱਧ।
ਵੀਰ ਜੀ, ਇਹਦਾ ਦੂਜਾ ਸੂਆ ਜੇ, ਸੂਈ ਨੂੰ ਅਜੇ 5-4 ਦਿਨ ਹੋ ਗਏ ਤੇ ਬੌਲਾ ਦੇ ਥੱਲੇ 7 ਲੀਟਰ ਲਾ ਲਓ, 8 ਲਾ ਲਓ, ਇੱਥੇ ਜੇ ਤਿਆਰ ਜੇ।
ਹਾਂਜੀ ਹਾਂਜੀ,
ਬਾਕੀ ਦੁੱਧ 13, 14, 15 ਲੀਟਰ ਤੱਕ ਭਰੇਗੀ ਵੀਰ ਜੀ।
ਠੀਕ ਹੈ ਜੀ,
ਹਾਂਜੀ, ਚੋਣ ਚਾਣ ਬਹੁਤ ਵਧੀਆ ਲੱਗੀ ਵੱਛੀ ਦੀ, ਮਗਰ ਹੀ ਵੱਛੀ ਬੜੇ ਬਰੀਡ ਦੀ, ਜੋ ਅੰਦਰ ਬੈਠੀ ਮਾੜੀ ਝਾਤੀ ਮਰਵਾ ਦਿੰਦੇ ਬਾਅਦ ਚ ਇੱਕ ਵਾਰੀ।
ਠੀਕ। ਹਾਂਜੀ, ਵਿਖਾ ਦਿੰਦੇ। ਹਾਂਜੀ, ਤੇ ਖੋਲੋ ਖੋਲੋ, ਹਾਂਜੀ ਖੋਲੋ ਵੀਰ ਜੀ, ਤੋਰ ਦਿਓ ਜੀ।
ਹਾਂਜੀ ਹਾਂਜੀ, ਖੋਲ ਕੇ ਖਾਈਏ ਕਰੇ ਪਹਿਲਾਂ ਦੱਸ ਦਈਏ ਤੇ। ਹਾਂਜੀ, ਪਹਿਲਾਂ ਕੋਈ ਤੋਰ ਕਰਕੇ ਨਾ ਖਾਈਏ, ਫਿਰ ਦੱਸਦੇ ਦੀ ਹਿਸਟਰੀ ਸਾਰੀ।
ਬਿਲਕੁਲ ਬਿਲਕੁਲ, ਤੋਰੋ। ਆ ਵੇਖੋ ਵੀਰ ਜੀ, ਚੰਗਾ ਥਣ ਥੁਣ ਲੱਗਿਆ, ਲੇਵੇ ਦੀ ਵੀ ਚੰਗੀ ਆ ਵੱਛੀ। ਹੈ ਠੰਡੀ ਸੀਲ ਆ ਵੀਰ ਜੀ? ਬਿਲਕੁਲ ਠੰਡੀ ਸੀਲ।
ਹਾਂਜੀ, ਠੰਡੀ ਵੀਰ ਜੀ, ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਸਾਰੀ ਕੋਈ ਚੱਕਰ ਨਹੀਂ, ਕੋਈ ਲੋੜ ਨਹੀਂ ਰੱਸੀ ਦੀ ਇਹਨੂੰ।
ਠੀਕ ਹੈ ਜੀ, ਬਿਲਕੁਲ।
ਬਾਕੀ ਚੋਣ ਬਹੁਤ ਸ਼ਾਨਦਾਰ ਲੱਗੀ ਹੈ ਇਹਨੂੰ।
ਆ ਵੇਖੋ ਵੀਰ ਜੀ, ਵੀਰ ਜੀ ਕਹਿੰਦੇ ਵਾ ਰੱਸੀ ਪਾ ਲਓ ਨਾ ਪਾ ਲਓ, ਠੰਡੀ ਆ। ਥਣ ਥੁਣ ਵੀ ਵੇਖੋ ਵਧੀਆ ਲੱਗਿਆ। ਠੀਕ ਹੈ।
ਬਾਕੀ ਵੀਰ ਜੀ, ਜਿਹੜੀ ਬਰੀਡ ਆ ਸਾਹੀਵਾਲ ਜਰਸੀ ਕ੍ਰੋਸ 'ਚ ਆ ਗਈ ਆ, ਗਰਮੀ ਦੇ ਮੌਸਮ ਵਾਲੀ ਆ।
ਹਾਂਜੀ ਹਾਂਜੀ ਹਾਂਜੀ,
ਇਹਨੇ ਗਰਮੀ 'ਚ ਕੋਈ ਗਰਮੀ ਨਹੀਂ ਏਡੀ ਮਨਾਉਣੀ ਹੈਗੀ।
ਬਿਲਕੁਲ
ਬਾਕੀ ਦੁੱਧ ਵੀ ਘਰ ਜਿਹੜਾ ਪੀਣ ਵਾਲਾ ਚਿੱਟੇ ਰੰਗ ਦਾ ਦੁੱਧ ਆ, ਫੈਣ ਵਾਲਾ ਦੁੱਧ ਆ।
ਬਿਲਕੁਲ ਬਿਲਕੁਲ
ਸਮਝ ਲਓ ਵੀ ਇਹ ਗਾਂ ਬੰਨ ਲਈ ਤੇ ਮੱਝ ਬੰਨ ਲਈ ਇੱਕ ਬਰਾਬਰ ਆ।
ਬਿਲਕੁਲ ਜੀ।
ਤੇ ਬਾਕੀ ਵੀਰ ਜੀ, ਦਾ ਰੇਟ ਜਿਹੜਾ ਕਰੀਏ ਨਾ ਅੱਜ, ਤੇ ਰੇਟ ਇਹਦਾ 35-40 ਹਜ਼ਾਰ ਹੈਗਾ ਆ, ਪਰ ਆਪਾਂ 35 ਨਹੀਂ ਕਰਨਾ, 30 ਵੀ ਨਹੀਂ ਕਰਨਾ।
ਹਾਂ ਬਿਲਕੁਲ, ਹਾਂਜੀ ਹਾਂਜੀ,
ਵੀਰ ਜੀ, ਆਪਾਂ ਵੇਖੋ ਵੀਡੀਓ 'ਚ ਕਈ ਵੀਰ ਜਿਹਨਾਂ ਨੂੰ ਦੂਰੋਂ ਕੋਈ ਲੁਧਿਆਣਾ, ਕੋਈ ਮਾਨਸਾ, ਕੋਈ ਬਠਿੰਡੇ ਤੋਂ ਫੋਨ ਆ ਜਾਂਦਾ, ਉਹ ਵਿਚਾਰੇ ਏਡੀ ਦੂਰ ਚੋਣ ਤੇ ਆ ਨਹੀਂ ਸਕਦੇ।
ਬਿਲਕੁਲ। ਹਾਂਜੀ ਹਾਂਜੀ
ਸਾਨੂੰ ਉਸੇ ਵੇਲੇ ਆਨਲਾਈਨ ਪੇਮੈਂਟ ਪਾ ਦਿੰਦੇ ਤੇ ਪਸ਼ੂ ਕਹਿੰਦੇ ਭੇਜ ਦਿਓ, ਤੁਹਾਡੀ ਗਾਰੰਟੀ ਤੇ ਆ। ਪਰ ਵੀਰ ਜੀ, ਜੇ ਸਾਡੀ ਗਾਰੰਟੀ ਤੇ ਸਾਡਾ ਵੀ ਥੋੜਾ ਬਹੁਤਾ ਫਰਜ਼ ਬਣਦਾ ਵੀ ਅਸੀਂ ਵੀ ਥੋੜਾ ਸਹੀ ਦੱਸੀਏ ਕਿ ਗਾਹਕ ਨੂੰ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ,
ਚਲੋ 19-21 ਦਾ ਫਰਕ ਹੋ ਸਕਦਾ, ਜੇ ਕਿਸੇ ਨੂੰ ਮੰਨ ਲਓ 7 ਕਿਲੋ ਦੁੱਧ ਦੱਸਿਆ, 6 ਨਿਕਲ ਆਏ ਤੇ ਥੋੜਾ ਬਹੁਤਾ, ਜੇ ਬਾਕੀ ਜੇ ਨਿਰਾ ਝੂਠ ਮਾਰਦੀ ਨਾ ਤੇ ਉਹ ਵੀ ਸਾਡੇ ਵਾਸਤੇ ਸਹੀ ਗੱਲ ਨਹੀਂ, ਕਿਉਂਕਿ ਸਾਨੂੰ ਗਾਹਕ ਦੀ ਗਾਂਹ ਵੀ ਲੋੜ ਹੈਗੀ ਆ।
ਬਿਲਕੁਲ। ਬਸ ਹਾਂਜੀ ਹਾਂਜੀ, ਲੰਮਾ ਟਾਈਮ ਵੀਰ ਜੀ, ਸੱਚਾਈ।
ਤੁਹਾਨੂੰ ਤੇ ਵੀਰ ਜੀ ਪਤਾ ਹੀ ਵੀ ਸਾਡਾ ਕੋਈ 60-65 ਸਾਲ ਦਾ ਵਪਾਰ ਦਾ ਕੰਮ ਚੱਲਦਾ ਆ ਰਿਹਾ, ਤੇ ਅਸੀਂ ਵੀ ਚਾਹੁੰਦੇ ਆ ਵੀ ਗਾਹਕ ਨੂੰ ਡੰਗਰ ਸਹੀ ਮਿਲੇ ਤੇ ਉਹ ਦੁਬਾਰਾ ਵੀ ਸਾਡੇ ਕੋਲ ਖੜੇ ਤੇ ਤੁਹਾਡੇ ਚੈਨਲ ਦੇ ਵੀ ਜਿਹੜੇ ਗਾਂਹ ਤੋਂ ਹੋਰ ਮਾਰਕੀਟ ਬਣੇ ਤੇ ਵੱਧ ਚੈਨਲ ਨੂੰ ਵੇਖਣ ਵੀ ਉਹ ਚੈਨਲ ਤੇ ਮਾਲ ਜਿਹੜਾ ਸਹੀ ਵਿਕਦਾ ਆ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ,
ਵੀਰ ਜੀ ਵੇਖੋ, ਥਣ ਵੇਖਣ ਨੂੰ ਪ੍ਰੋਪਰ ਇੱਕੋ ਜਿਹਾ, ਪਰ ਅਸੀਂ ਦੱਸ ਦੇਣਾ ਵੀ ਅਗਲਾ ਥਣ ਇੱਕ ਵਾਰੀ ਕੈਮਰਾ ਕੋਲ ਅਗਲਾ ਛੋਟਾ ਆ, ਇੱਥੇ ਧਾਰਾਂ ਘੱਟ ਜੇ, ਤੁਸੀਂ ਇਹ ਬਾਤ ਹੀ ਸਮਝੋ, ਤਿੰਨ ਥਣ ਜਿਹੜੇ ਓਕੇ ਸਮਝੋ ਤੁਸੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਵੇਖੋ ਜੀ, ਵੀਰ ਨੇ ਸੱਚਾਈ ਬਿਲਕੁਲ ਦੱਸੀ ਹੈ। ਵੇਖਣ ਨੂੰ ਥਣ ਬਿਲਕੁਲ ਬਰਾਬਰ ਲੱਗਦਾ, ਪਰ ਵੀਰ ਕਹਿੰਦਾ ਕਿ ਥਣ ਦੀਆਂ ਧਾਰਾਂ ਘੱਟ ਆ, ਤੁਸੀਂ ਤੇ।
ਤੁਸੀਂ ਬਾਤ ਹੀ ਤਿੰਨ ਥਣ ਜਿਹੜੇ ਸਹੀ ਸਮਝੋ, ਕਿਉਂਕਿ ਜੇ ਤੁਸੀਂ ਦੋ ਚਾਰ ਆ ਵੀ ਗਈਆਂ ਤਾਂ ਫਾਇਦਾ ਕੋਈ ਨਹੀਂ ਕਿਸੇ ਨੂੰ ਸਹੀ ਥਣ ਦੱਸਣ ਦਾ।
ਠੀਕ ਹੈ, ਕੋਈ ਫਾਇਦਾ ਨਹੀਂ, ਬਿਲਕੁਲ।
ਤਿੰਨਾਂ ਦਾ ਥਣ ਜਿਹੜੇ ਉਹ ਬਿਲਕੁਲ ਓਕੇ ਜੇ ਤੇ ਧਾਰ ਵੀ ਓਕੇ ਤੇ ਦੁੱਧ ਵੀ 14-15 ਲੀਟਰ ਭਰੇਗੀ ਨਾਰਮਲ।
ਹਾਂਜੀ, ਠੀਕ ਹੈ ਜੀ,
ਤੇ ਬਾਕੀ ਵੇਖੋ, ਜੇ ਥਣ ਸਹੀ ਉਹ ਵੀ ਹੁੰਦਾ ਤੇ ਇਹਦਾ ਅਸੀਂ 35-40 ਹਜ਼ਾਰ ਤੋਂ ਘੱਟ ਨਹੀਂ ਦੇਣੀ।
ਬਿਲਕੁਲ।
ਤਿੰਨ ਥਣ ਹੋਣ ਕਰਕੇ ਅੱਜ ਅਸੀਂ 25,000 ਰੁਪਏ ਦੀ ਦੇ ਦਾਂਗੇ।
25,000 ਦੀ ਵੀਰ ਜੀ।
25,000 ਦੀ, ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਕਰਦੀ ਮਾਨ
ਬਾਕੀ ਮੁੱਲ ਤੇ ਤੁਹਾਡਾ ਜਾਇਜ਼ ਹੀ ਬਿਲਕੁਲ। ਚਲੋ 23,000, 2000 ਛੱਡ ਦਿਓ, ਹਨਾ ਜੀ।
ਕੋਈ ਨੀ, ਤੇ 2000 ਜੇ ਕਰਦਾ ਤਾਂ ਹੋਰ ਛੱਡ ਦਾਂਗੇ, 23 ਦੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਵੇ, ਅਸੀਂ ਹੋਰ ਵੀ ਮਾਣ ਤਾਣ ਜੇ ਹੋ ਸਕੇ ਗੁੰਜਾਇਸ਼ ਉਹ ਵੀ ਕੱਢਾਂਗੇ।
ਠੀਕ ਹੈ ਜੀ।
ਹਾਂ, ਕਿਉਂਕਿ
ਬਿਲਕੁਲ, ਵੇਖ ਲਓ ਜੀ, ਵੀਰ ਨੇ ਸੱਚਾਈ ਦੀ ਗੱਲ ਕੀਤੀ ਬਿਲਕੁਲ ਹੀ ਵੀ ਥਣ ਦੀਆਂ ਧਾਰਾਂ ਘੱਟ ਆ ਕੋਈ ਵੀ ਵੀਰ, ਹਨਾ ਜੀ।
ਹਾਂਜੀ ਹਾਂਜੀ, ਇੱਥੇ ਆ ਜੇ ਭਾਵੇਂ ਤੁਸੀਂ ਤਿੰਨ ਥਾਂ ਓਕੇ ਸਮਝੋ ਜੀ, ਤਿੰਨਾਂ ਥਾਂ ਦਾ ਅਸੀਂ ਕਰਕੇ ਦਾਂਗੇ।
ਬਿਲਕੁਲ ਬਿਲਕੁਲ ਜੀ। ਆ ਤਿੰਨਾਂ ਥਣਾਂ 'ਚ, ਹਨਾ ਜੀ।
ਤੇ ਬਾਕੀ ਬਿਲਕੁਲ ਕਹੋਗੇ ਇੰਨੇ ਦਾ ਹੁੰਦਾ ਕੁਛ ਨਹੀਂ, ਮੈਂ ਸਾਲ ਡੇਢ ਸਾਲ ਦੁੱਧ ਪੀ ਕੇ ਫਿਰ ਇੰਨੇ ਪੈਸੇ ਵੱਟ ਲਏ।
ਤੇ
ਦਿਨੋਂ ਦਿਨ ਗਾਂਹ ਮਹਿੰਗਾਈ ਹੋਣ ਡਈ ਜੇ।
ਹਾਂਜੀ ਹਾਂਜੀ,
ਬਾਕੀ ਵੱਛੀ ਵਿਖਾਓ ਇੱਕ ਵਾਰੀ, ਬੜੇ ਟੌਪ ਦੀ ਮਰ ਕੋਈ ਤਿਆਰ ਕਰਕੇ ਨਾ ਇੰਨੇ ਦੀ ਵੱਛੀ।
ਬਿਲਕੁਲ। ਆ ਵੇਖੋ ਵੀਰ ਜੀ, ਆ ਵੇਖੋ ਵੀਰ ਜੀ, ਮਗਰ ਵੱਛੀ ਆ ਗਈ ਜੋ ਐਰ ਸ਼ਹਿਰ 'ਚ ਆ ਗਈ ਹੈ।
ਅੱਜ 5 ਦਿਨਾਂ ਸੂਈ ਨੂੰ ਇਹ ਤਾਜੀ ਸੂਈ ਵੱਛੀ ਹੈ ਬਿਲਕੁਲ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਵੱਛੀ ਬਹੁਤ ਤਿਆਰੀ ਹੋਣ ਡਈ ਆ।
ਹੈ ਜੀ, ਦੁੱਧੋਂ ਹੋਰ ਵਧੂਗੀ ਵੈੜ ਫਿਰ, ਹਨਾ ਵੀਰ ਜੀ?
ਅਜੇ ਤੇ ਬੌਲੇ ਦੇ ਹਿਸਾਬ ਨਾਲ ਜੀ ਅੱਜ ਪੰਜ ਵਛੀਆਂ ਦੇ ਸੂਈ ਨੂੰ ਆ, ਤਾਜੀ ਬਿਲਕੁਲ ਜੀ ਵੈੜ।
ਬਿਲਕੁਲ, ਇਹ ਤਾਜੀ ਆ। ਠੀਕ ਹੈ ਜੀ। ਵੇਖੋ ਜੀ, ਵੀਰ ਜੀ ਨੇ ਰੇਟ ਵੀ ਬਿਲਕੁਲ ਜਾਇਜ਼ ਕੀਤਾ, 23,000 ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਕ ਵਾਰੀ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣੀ ਚੈੱਕ ਕਰੋ, ਪਾਸ ਕਰੋ, ਉਹ ਤੁਹਾਡਾ ਫਰਜ਼ ਬਣਦਾ ਵੀਰ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਵੀਰ ਜੀ ਫਿਰ।
ਠੀਕ ਹੈ ਜੀ, ਨਾਮ ਆਪਣਾ ਉੱਤਮ ਸਿੰਘ ਜੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਹਾਂਜੀ,
ਫੋਨ ਨੰਬਰ 98554 76701, ਦੂਸਰਾ ਨੰਬਰ 98142 56054 ਵੀਰ ਜੀ। ਇਹ ਵੀਡੀਓ ਤੇ ਵੇਖਣ ਤੇ ਬਹੁਤ ਬਹੁਤ ਧੰਨਵਾਦ।
ਠੀਕ,
ਬਾਕੀ ਜੋ ਦੱਸਿਆ ਉਹ ਇੱਥੇ ਸਾਡੀ ਪੂਰੀ ਗਰੰਟੀ ਹੋਵੇਗੀ ਵੀਰ ਜੀ ਇਹਨਾਂ ਦੀ।
ਬਿਲਕੁਲ ਬਿਲਕੁਲ ਜੀ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।